ਨਾਨੀ ਚੇਤੇ ਕਰਾ ਦਾਂਗੇ ਇਹਦੇ ਅੱਤਵਾਦੀ ਪੁਣਾ ਵੇਖੀ ਮੈਂ ਕੱਢਦਾ ਕਿਵੇਂ ਜਦੋਂ ਇਹਦੇ ਮੈਂ ਛਿੱਤਰ ਮਾਰੇ ਚਾਰ। ਇਹਦਾ ਇਰਾਦਾ ਸੀ ਵੀ ਖਰੇ ਇਹ ਡਰਦਾ ਮੇਰੇ ਤੋਂ। ਮੈਂ ਕਾਹਤੋਂ ਡਰਨਾ, ਮੈਂ ਕੋਈ ਚੋਰ ਆ? ਨਾ ਮੈਂ ਚੋਰ ਨਾ ਚੋਰ ਦਾ ਭਾਈਵਾਲ। ਬਾਬਾ ਕਿਰਪਾ ਕਰੇ ਇਹਨਾਂ ਨੂੰ ਮਾਂਝਾਂਗੇ, ਵੇਖੀ ਇਹਨਾਂ ਨੂੰ।
ਭੁੱਲਰ ਸਾਹਿਬ, ਵਿਰੋਧੀਆਂ ਵੱਲੋਂ ਕਿਹਾ ਜਾ ਰਿਹਾ ਕਿ ਭੁੱਲਰ ਨੇ ਹੁਣ ਨਿਆਣੇ ਚੰਡੀਗੜ੍ਹ ਪੜ੍ਹਨੇ ਪਾਤੇ ਆ, ਪਹਿਲਾਂ ਕਹਿੰਦੇ ਪੱਟੀ ਰਵਾਂਗੇ ਤੇ ਪੱਟੀ ਪੜਾਵਾਂਗੇ।
ਤੇ ਵੇਖੋ ਮੇਰੀ ਗੱਲ ਸੁਣੋ, ਮੈਂ ਪੱਟੀ ਰਹਿਣਾ, ਗੱਲ ਤੇ ਮੇਰੀ ਆ, ਨਿਆਣਿਆਂ ਤੋਂ ਕਿਸੇ ਨੇ ਕੀ ਕਰਾਉਣਾ। ਜਿਹੜਾ ਕੋਈ ਗੱਲ ਕਰਦਾ ਨਾ, ਉਹਨੇ ਅਜੇ ਮੁੰਡਾ ਮੇਰਾ ਨਿੱਕਾ ਰਿਸ਼ਤਾ ਕਰਨਾ, ਉਹਨੂੰ ਵੱਡਾ ਤੇ ਹੋ ਲੈਣ ਦੇਵੇ। ਲਾਲਜੀਤ ਭੁੱਲਰ ਚੰਗੇ ਭਲੇ ਘਰੋਂ ਆ, ਕੋਈ ਮੈਂ ਕਿ ਇਹ ਥੋੜਾ ਵੀ ਕਿਸੇ ਦੇ ਪੈਸੇ ਨਾਲ ਬੱਚੇ ਪੜਾਉਂਦੇ ਆ। ਇੱਥੇ ਕਈ ਨੰਗ ਜੇ ਐਮਐਲਏ ਇੱਥੇ ਤੁਰੇ ਫਿਰਦੇ ਰਹੇ ਜਿਹੜੇ ਕਾਂਗਰਸ ਦੇ, ਉਹ ਤੇ ਲੋਕਾਂ ਤੋਂ ਪੈਸੇ ਮੰਗ ਮੰਗ ਕੇ ਤੇਲ ਪਾਉਂਦੇ ਹੁੰਦੇ ਸੀ। ਲਾਲਜੀਤ ਭੁੱਲਰ ਨੂੰ ਕੋਈ ਇੱਕ ਬੰਦਾ ਬਾਂਹ ਹੱਥ ਖੜਾ ਕਰਕੇ ਕਹਦੇ ਲਾਲਜੀਤ ਭੁੱਲਰ ਨੇ ਕਿਸੇ ਤੋਂ ਰੁਪਈਏ ਦਾ ਵੀ ਤੇਲ ਪਵਾਇਆ ਹੋਵੇ। ਨਜਾਇਜ਼ ਪਰਚੇ ਬੰਦ ਹੋ ਗਏ, ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਹੋਣੇ ਬੰਦ ਹੋ ਗਏ। ਨਹੀਂ ਤੇ ਪਿਛਲੀਆਂ ਸਰਕਾਰਾਂ ਜੇ ਕਿਸੇ ਨੇ ਬੋਲਣਾ ਉੱਤੇ ਉਸ ਵੇਲੇ ਨਜਾਇਜ਼ ਪਰਚਾ ਹੋ ਜਾਣਾ। ਤੁਸੀਂ ਕਿਸੇ ਤੋਂ ਪੁੱਛ ਲਓ ਪੱਟੀ ਹਲਕੇ ਦੇ ਵਿੱਚ ਲਾਲਜੀਤ ਭੁੱਲਰ ਨੇ ਕਿਸੇ ਤੇ ਵੀ ਇੱਕ ਨਜਾਇਜ਼ ਪਰਚਾ ਕਰਾਇਆ ਹੋਵੇ ਤੇ ਮੈਂ ਭੁੰਜੇ ਬਹਿ ਕੇ ਉਹਦਾ ਸਾਰੀ ਉਮਰ ਪਾਣੀ ਭਰੂੰਗਾ ਜੇ ਕਿਸੇ ਤੇ ਵੀ ਇੱਕ ਵੀ ਨਜਾਇਜ਼ ਪਰਚਾ ਕਰਾਇਆ ਹੋਵੇ। ਜਿਹੜਾ ਕੋਈ ਮੁੱਖ ਮੰਤਰੀ ਦਾ ਪੋਤਰਾ ਜਾਂ ਕਿਸੇ ਮੰਤਰੀ ਦਾ ਰਿਸ਼ਤੇਦਾਰ ਜਾਂ ਕਿਸੇ ਐਮਐਲਏ ਦਾ ਰਿਸ਼ਤੇਦਾਰ, ਉਹਨੂੰ ਭਾਵੇਂ ਨੌਕਰੀ ਮਿਲ ਜੇ, ਹੋਰ ਨਹੀਂ ਕਿਸੇ ਨੂੰ ਮਿਲਦੀ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਨਾ ਕਿਸੇ ਮੁੱਖ ਮੰਤਰੀ ਨੇ ਸਿਫਾਰਿਸ਼ ਕੀਤੀ, ਨਾ ਐਮਐਲਏ, ਨਾ ਮੰਤਰੀ, ਨਾ ਕਿਸੇ ਸਾਡੇ ਚੇਅਰਮੈਨ ਨੇ ਸਿਫਾਰਿਸ਼ ਕੀਤੀ।
ਤਾਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਸਿਰ ਤੇ ਨੇ, ਤਾਂ ਪੂਰੇ ਦੇਸ਼ ਵਿੱਚ ਚੋਣ ਜਾਬਤਾ ਲੱਗ ਚੁੱਕਾ ਹੈ ਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਅੱਜ ਆਪਣੇ ਹਲਕੇ ਪੱਟੀ ਦੇ ਵਿੱਚ ਰੈਲੀ ਕਰਵਾਈ ਗਈ ਆ। ਆਓ ਆਪਾਂ ਗੱਲਬਾਤ ਕਰਦੇ ਹਾਂ ਕਿ ਕਿਵੇਂ ਦਾ ਇਕੱਠ ਸੀ ਤੇ ਕਿਵੇਂ ਦੀ ਜਿੱਤ ਜਿਹੜੀ ਉਹ ਯਕੀਨੀ ਬਣਾਈ ਗਈ ਆ।
ਉਹ ਵਧੀਆ ਸਗੋਂ।
ਸਰ, ਪਹਿਲਾਂ ਪੰਜਾਬ ਨਿਊਜ਼ ਤੇ ਜੀ ਆਇਆਂ ਨੂੰ ਆਖਦੇ ਤੁਹਾਡਾ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਪੰਜਾਬ ਨਿਊਜ਼ ਦਾ, ਜਿਨ੍ਹਾਂ ਲੋਕਾਂ ਦੇ ਰੂਬਰੂ ਕੀਤਾ।
ਸਰ, ਅੱਜ ਰੈਲੀ ਜਿਹੜੀ ਆ ਪੱਟੀ ਹਲਕੇ 'ਚ ਕਰਾਈ ਗਈ ਆ, ਕਿਵੇਂ ਵੇਖਦੇ ਹੋ?
ਦੇਖੋ, ਜਿਹੜੀ ਅੱਜ ਇਹ ਰੈਲੀ ਸੀ ਨਾ ਸਾਡੀ ਵਰਕਰਾਂ ਨਾਲ, ਜਿਹੜੀ ਅੱਜ ਵਰਕਰ ਮਿਲਣੀ ਸੀ, ਜਿਹਦੇ ਵਿੱਚ ਜਿੰਨੇ ਵੀ ਮੇਰੇ ਸਾਥੀ ਹੈ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਚੱਲ ਕੇ ਆਏ ਇੱਕ ਇੱਕ ਵਿਅਕਤੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਵੱਡਾ ਠਾਠਾ ਮਾਰਦਾ ਇਕੱਠ ਬਣ ਗਿਆ ਤੇ ਇਹਨਾਂ ਭਰਾਵਾਂ ਨੇ, ਇਹਨਾਂ ਭੈਣਾਂ ਨੇ ਮੈਨੂੰ ਦੋ ਹਜ਼ਾਰ ਬਾਈ ਦੇ ਵਿੱਚ ਵੱਡੀ ਲੀਡ ਨਾਲ ਜਿਤਾਇਆ ਸੀ ਤੇ ਗਾਂਹ ਫੇਰ ਆਹ ਜਿਹੜੀ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਹੈ ਇਹਨਾਂ ਭੈਣਾਂ ਭਰਾਵਾਂ ਨੇ ਜਿਤਾਉਣੀ ਆ। ਤੇ ਮੈਨੂੰ ਮਾਣ ਵੀ ਆ ਵੀ ਇਹ ਉਹ ਭੈਣ ਭਰਾ ਨੇ ਜਿਨ੍ਹਾਂ ਦੋ ਹਜ਼ਾਰ ਬਾਈ 'ਚ ਦਿਨ ਰਾਤ ਕੰਮ ਕੀਤਾ ਤੇ ਹੁਣ ਫੇਰ ਦਿਨ ਰਾਤ ਕੰਮ ਕਰਨਗੇ। ਸਰਦਾਰ ਭਗਵੰਤ ਸਿੰਘ ਮਾਨ ਦੇ ਜਿਹੜੇ ਕੰਮ ਕੀਤੇ ਆ ਦੋ ਸਾਲਾਂ ਦੇ ਵਿੱਚ ਘਰ ਘਰ ਪਹੁੰਚਾਉਣਗੇ। ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਕੁੜੀਆਂ ਮੁੰਡਿਆਂ ਨੂੰ ਬਿਨਾਂ ਸਿਫਾਰਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਪਿਛਲੀਆਂ ਸਰਕਾਰਾਂ ਦੇ ਵਿੱਚ ਪਹਿਲੇ ਦੋ ਸਾਲਾਂ 'ਚ ਉਹ ਤੇ ਕਿਸੇ ਨੂੰ ਨਹੀਂ ਨੌਕਰੀ ਮਿਲਦੀ। ਜਿਹੜਾ ਕੋਈ ਮੁੱਖ ਮੰਤਰੀ ਦਾ ਪੋਤਰਾ ਜਾਂ ਕਿਸੇ ਮੰਤਰੀ ਦਾ ਰਿਸ਼ਤੇਦਾਰ ਜਾਂ ਕਿਸੇ ਐਮਐਲਏ ਦਾ ਰਿਸ਼ਤੇਦਾਰ, ਉਹਨੂੰ ਭਾਵੇਂ ਨੌਕਰੀ ਮਿਲ ਜੇ, ਹੋਰ ਨਹੀਂ ਕਿਸੇ ਨੂੰ ਮਿਲਦੀ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਨਾ ਕਿਸੇ ਮੁੱਖ ਮੰਤਰੀ ਨੇ ਸਿਫਾਰਿਸ਼ ਕੀਤੀ, ਨਾ ਐਮਐਲਏ, ਨਾ ਮੰਤਰੀ, ਨਾ ਕਿਸੇ ਸਾਡੇ ਚੇਅਰਮੈਨ ਨੇ ਸਿਫਾਰਿਸ਼ ਕੀਤੀ। ਆਮ ਘਰਾਂ ਦੇ ਕੁੜੀਆਂ ਮੁੰਡਿਆਂ ਨੂੰ ਨੌਕਰੀਆਂ ਮਿਲੀਆਂ ਤੇ ਨੌਕਰੀਆਂ ਉਹਨਾਂ ਨੂੰ ਮਿਲੀਆਂ ਜਿਨ੍ਹਾਂ ਕੋਲ ਚੰਗੀਆਂ ਡਿਗਰੀਆਂ, ਚੰਗੀਆਂ ਪੜ੍ਹਾਈਆਂ ਤੇ ਮੈਰਿਟ ਦੇ ਵਿੱਚ ਬੱਚੇ ਆਏ। ਨੱਬੇ ਪਰਸੈਂਟ ਲੋਕਾਂ ਦਾ ਜ਼ੀਰੋ ਬਿੱਲ ਆਉਂਦੇ ਆ। ਜਿਵੇਂ ਬਾਬੇ ਨਾਨਕ ਨੇ ਦੁਨਿਆਵੀ ਲੋਕਾਂ ਨੂੰ ਇਹ ਕਿਹਾ ਵੀ ਸਾਰੇ ਇੱਕੋ ਜਿਹੇ ਆ, ਮਨੁੱਖ ਜਿਹੜਾ ਜਨਮ ਲੈ ਲਿਆ ਉਹ ਪਰਮਾਤਮਾ ਦਾ ਪੁੱਤ ਆ, ਜਿਹੜੀ ਮਾਨਸ ਦੀ ਜਾਤ ਆ ਸਭੇ ਇੱਕੇ ਪਛਾਨਿਓ। ਉਸੇ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਨਾ ਤੇ ਕਿਸੇ 'ਚ ਵਿਤਕਰਾ ਕੀਤਾ, ਨਾ ਭੇਦਭਾਵ ਕੀਤਾ, ਭਾਵੇਂ ਜਰਨਲ ਵਰਗਿਆ, ਐਸ ਸੀ ਆ, ਪੀ ਸੀ ਆ, ਇੱਥੇ ਜਾਤ ਪਾਤ ਨਹੀਂ ਪੁੱਛੀ ਗਈ, ਸਾਰਿਆਂ ਨੂੰ ਜ਼ੀਰੋ ਬਿੱਲ ਆ ਗਿਆ। ਨੱਬੇ ਪਰਸੈਂਟ ਲੋਕਾਂ ਨੂੰ ਜ਼ੀਰੋ ਬਿੱਲ ਆਉਂਦੇ ਆ। ਜਿਹਦੇ ਘਰੇ ਇੱਕ ਦੋ ਏਸੀ ਆ ਉਹਨੂੰ ਵੀ ਜ਼ੀਰੋ ਬਿੱਲ ਆਉਂਦੇ ਆ। ਤੇ ਨਾਲ ਮਹੱਲਾ ਕਲੀਨਿਕ ਖੁੱਲ੍ਹ ਗਏ ਆ, ਉਹਨਾਂ ਦੇ ਵਿੱਚ ਇਲਾਜ, ਟੈਸਟ, ਦਵਾਈਆਂ ਫ੍ਰੀ ਮਿਲਦੀਆਂ। ਲੋਕਾਂ ਨੂੰ ਮਾਣ ਆ ਵੀ ਸਾਡੀ ਸਰਕਾਰ ਬਣੀ ਹੈ, ਚੰਗੀ ਸਰਕਾਰ ਬਣੀ ਆ ਤੇ ਲੋਕ ਫਤਵਾ ਦੇਣਗੇ। ਅਜੇ ਫ੍ਰੀ ਲੇਡੀ ਸਵਾਰੀ ਦੀ ਆਪਾਂ ਗੱਲ ਕਰੀਏ, ਬੱਸਾਂ ਦੇ ਵਿੱਚ ਬੱਸਾਂ ਦੇ ਵਿੱਚ ਪਿਛਲੇ ਛੇ ਮਹੀਨਿਆਂ ਦੇ ਵਿੱਚ ਕੈਪਟਨ ਨੇ ਇਹ ਸਹੂਲਤ ਸ਼ੁਰੂ ਕੀਤੀ ਸੀ ਤੇ ਅਕਾਲੀ ਵੀ ਐਵੇਂ ਕਰਦੇ ਰਹੇ ਆ। ਸਰਦਾਰ ਭਗਵੰਤ ਸਿੰਘ ਮਾਨ ਨੇ ਸਰਕਾਰ ਬਣਨ ਤੋਂ ਰੂਟੀਨ ਦੇ ਵਿੱਚ ਇਹ ਸੇਵਾ ਜਾਰੀ ਰੱਖੀ। ਇਹ ਪਿਛਲੇ ਜਿਹੜੇ ਰਵਾਇਤੀ ਆ, ਇਹ ਮਗਰਲਾ ਸਾਲ ਜਿਹੜਾ ਇਲੈਕਸ਼ਨ ਯੀਅਰ ਹੁੰਦਾ, ਉਹਦੇ 'ਚ ਰੀਬਨ ਕੱਟਦੇ ਹੁੰਦੇ ਸੀ, ਨੀਂਹ ਪੱਥਰ ਰੱਖਦੇ ਸੀ। ਸਰਦਾਰ ਭਗਵੰਤ ਸਿੰਘ ਮਾਨ ਨੇ ਪਹਿਲੇ ਸਾਲ ਦੇ ਵਿੱਚ ਹੀ ਕੰਮ ਕਰਨੇ ਸ਼ੁਰੂ ਕਰਤੇ। ਆ ਥਰਮਲ ਪਲਾਂਟ ਮੁੱਲ ਲਿਆ ਇੱਕ ਹਜ਼ਾਰ ਅੱਸੀ ਕਰੋੜ ਦਾ, ਸਸਤੇ ਦੇ ਵਿੱਚ ਲਿਆ। ਘੱਟ ਤੋਂ ਘੱਟ ਐਡਾ ਥਰਮਲ ਪਲਾਂਟ ਲਾਈਏ ਨਾ ਤਿੰਨ ਚਾਰ ਹਜ਼ਾਰ ਕਰੋੜ ਰੁਪਈਆ ਲੱਗ ਜਾਂਦਾ। ਇੱਕ ਹਜ਼ਾਰ ਅੱਸੀ ਕਰੋੜ ਦੇ ਵਿੱਚ ਚੌਥੇ ਹਿੱਸੇ ਦੇ ਵਿੱਚ ਇੱਕ ਖਰੀਦਿਆ ਪ੍ਰਾਈਵੇਟ ਫਰਮ ਤੋਂ। ਇਹਦੇ ਨਾਲ ਹੋਰ ਫਰਮਾਂ ਨੂੰ ਜਿਹੜੀਆਂ ਇੰਡਸਟਰੀ ਆ ਉਹਨਾਂ ਨੂੰ ਵੀ ਸਸਤੀ ਬਿਜਲੀ ਮਿਲੂਗੀ। ਲੋਕਾਂ ਨੂੰ ਚੌਵੀ ਘੰਟੇ ਬਿਜਲੀ ਮਿਲ ਰਹੀ ਆ। ਖੇਤਾਂ ਦੇ ਵਿੱਚ ਕਿਸਾਨ ਏਡੇ ਖੁਸ਼ ਆ, ਸਵੇਰੇ ਸਵੇਰੇ ਪਾਣੀ ਲਾ ਕੇ ਆਪਦੀਆਂ ਫਸਲਾਂ ਪਾਲ ਲੈਂਦੇ ਆ। ਨਹੀਂ ਤੇ ਰਾਤ ਨੂੰ ਇੱਕ ਵਜੇ ਦੋ ਵਜੇ ਉਡੀਕਦੇ ਰਹਿਣਾ, ਕਿਸਾਨਾਂ ਬਲਬ ਵੇਂਹਦੇ ਰਹਿਣਾ, ਬੱਤੀ ਆਊ ਤੇ ਖੇਤ ਨੂੰ ਜਾਵਾਂਗੇ, ਆਪਦਾ ਜਾ ਕੇ ਪਾਣੀ ਸਾਂਭਾਂਗੇ। ਦਿਨੇ ਦਿਨੇ ਹੁਣ ਕਿਸਾਨ ਪਾਣੀ ਲਾ ਲੈਂਦੇ ਆ। ਘਰ ਘਰ ਤੱਕ ਰਾਸ਼ਨ ਪਹੁੰਚ ਰਿਹਾ ਵਾ। ਕਣਕ ਜੇ ਕਿਸੇ ਨੂੰ ਆਟਾ ਚਾਹੀਦਾ ਉਹ ਆਟਾ ਲੈ ਲੇ, ਜੇ ਕਿਸੇ ਨੂੰ ਕਣਕ ਚਾਹੀਦੀ ਉਹ ਕਣਕ ਲੈ ਲੇ। ਇੱਕ ਇੱਕ ਏਕੜ ਤੱਕ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਪਾਣੀ ਆ ਨਹਿਰੀ ਉਹ ਪਹੁੰਚਾਤਾ। ਜੇ ਕੋਈ ਖੇਤ ਰਹਿ ਗਏ ਆ, ਆਉਂਦੇ ਇੱਕ ਸਾਲ ਦੇ ਵਿੱਚ ਵਿੱਚ ਅੰਡਰਗਰਾਉਂਡ ਪੈਪ ਪਾ ਕੇ ਪੱਕੇ ਖਾਲੇ ਬਣਾ ਕੇ ਇੱਕ ਇੱਕ ਏਕੜ ਤੱਕ ਨਹਿਰੀ ਪਾਣੀ ਪਹੁੰਚਾ ਦਾਂਗੇ। ਇਹ ਤਾਂ ਹੀ ਸੰਭਵ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ। ਪਿਛਲੀਆਂ ਸਰਕਾਰਾਂ 'ਚ ਨਹਿਰੀ ਪਾਣੀ ਜਿਹੜੇ ਕਾਂਗਰਸ ਜਾਂ akali dal ਦੇ ਐਮਐਲਏ, ਮੰਤਰੀ ਜਾਂ ਮੁੱਖ ਮੰਤਰੀ, ਉਹਨਾਂ ਦੇ ਖੇਤਾਂ ਤੱਕ ਅੰਡਰਗਰਾਉਂਡ ਪਾਈਪ ਪਾ ਕੇ ਜ਼ਰੂਰ ਜਾਂਦਾ ਸੀ, ਆਮ ਕਿਸਾਨਾਂ ਨੂੰ ਨਹੀਂ ਪਾਣੀ ਮਿਲਦਾ। ਆਪਾਂ ਵੇਖਦੇ ਹਾਂ ਕਿਸਾਨ ਬੋਲਦੇ ਆ ਲਾਈਵ ਹੋ ਕੇ ਵੀ ਐਰਕਾਂ ਸਾਡੇ ਪੰਜਾਹ ਸਾਲਾਂ ਬਾਅਦ ਪਾਣੀ ਆਇਆ, ਸਾਡੇ ਪੰਤਾਲੀ ਸਾਲਾਂ ਬਾਅਦ ਪਾਣੀ ਆਇਆ। ਤੁਸੀਂ ਵੀ ਵੇਖਦੇ ਹੀ ਜੇ। ਇਹ ਤਾਂ ਹੀ ਸੰਭਵ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ। ਨਜਾਇਜ਼ ਪਰਚੇ ਬੰਦ ਹੋ ਗਏ, ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਹੋਣੇ ਬੰਦ ਹੋ ਗਏ। ਨਹੀਂ ਤੇ ਪਿਛਲੀਆਂ ਸਰਕਾਰਾਂ ਜੇ ਕਿਸੇ ਨੇ ਬੋਲਣਾ ਉੱਤੇ ਉਸ ਵੇਲੇ ਨਜਾਇਜ਼ ਪਰਚਾ ਹੋ ਜਾਣਾ। ਤੁਸੀਂ ਕਿਸੇ ਤੋਂ ਪੁੱਛ ਲਓ ਪੱਟੀ ਹਲਕੇ ਦੇ ਵਿੱਚ ਲਾਲਜੀਤ ਭੁੱਲਰ ਨੇ ਕਿਸੇ ਤੇ ਵੀ ਇੱਕ ਨਜਾਇਜ਼ ਪਰਚਾ ਕਰਾਇਆ ਹੋਵੇ ਤੇ ਮੈਂ ਭੁੰਜੇ ਬਹਿ ਕੇ ਉਹਦਾ ਸਾਰੀ ਉਮਰ ਪਾਣੀ ਭਰੂੰਗਾ ਜੇ ਕਿਸੇ ਤੇ ਵੀ ਇੱਕ ਵੀ ਨਜਾਇਜ਼ ਪਰਚਾ ਕਰਾਇਆ ਹੋਵੇ। ਜੇ ਕਿਸੇ ਨੇ ਕ੍ਰਾਈਮ ਕਰਨਾ, ਉੱਤੇ ਤੇ ਪਰਚਾ ਦਰਜ ਹੋਣਾ ਹੀ ਹੋਣਾ। ਜੇ ਕੋਈ ਲਾ ਐਂਡ ਆਰਡਰ ਦੀ ਸਥਿਤੀ ਵਿਗਾੜੂਗਾ, ਉੱਤੇ ਤੇ ਕਾਰਵਾਈ ਹੋਣੀ ਹੋਣੀ ਹੈ। ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਆ ਤੇ ਸਾਡੇ ਮੰਤਰੀ, ਐਮਐਲਏ, ਮੁੱਖ ਮੰਤਰੀ ਸਾਹਿਬ ਜਿਹੜਾ ਮਰਜ਼ੀ ਹੱਥ ਦੇ ਕੇ ਐ ਗੁੱਟੋਂ ਫੜ ਕੇ ਤੇ ਫੋਟੋ ਖਿਚਾਉਣ ਲੱਗ ਪੈਂਦਾ, ਆਪਦੀ ਗੱਲ ਦੱਸ ਦਿੰਦਾ ਵਾ, ਦੁੱਖ ਸੁੱਖ ਲੋਕ ਫੋਲ ਲੈਂਦੇ ਆ। ਪਿਛਲੀਆਂ ਸਰਕਾਰਾਂ 'ਚ ਐਮਐਲਏ, ਮੰਤਰੀ, ਮੁੱਖ ਮੰਤਰੀ ਤੇ ਬੜਾ ਵੱਡਾ ਹੁਆ ਹੁੰਦਾ ਸੀ। ਐਮਐਲਏ ਮੰਤਰੀ ਲੋਕਾਂ ਨੂੰ ਨਹੀਂ ਮਿਲਦੇ। ਕਹਿ ਦੇਣਾ ਜੇ ਗੱਡੀਆਂ ਭੱਜੀਆਂ ਜਾਣੀਆਂ, ਗੱਡੀਆਂ ਪੁਲਿਸ ਦੀਆਂ ਦੂਜੀਆਂ ਤੀਜੀਆਂ ਚੱਲਦੀਆਂ ਹੋਣੀਆਂ ਤੇ ਲੋਕਾਂ ਕਹਿ ਦੇਣਾ ਵੀ ਆਹ ਕਿਹੜਾ ਮੰਤਰੀ ਜਾਂਦਾ, ਸਿਰਫ ਇੰਨਾ ਹੀ ਪਤਾ ਨਾ ਵੀ ਆਹ ਕਿਹੜਾ ਮੰਤਰੀ ਜਾਣਾ, ਉਹਦੀ ਸ਼ਕਲ ਨਹੀਂ ਦੀਦੀ ਹੁੰਦੀ। ਹੁਣ ਜੇ ਕੋਈ ਸਾਡੇ ਮੰਤਰੀ ਐਮਐਲਏ ਨੂੰ ਹੱਥ ਦਿੰਦਾ ਨਾ ਰੋਡ ਤੇ ਵੀ ਮੈਂ ਤੁਹਾਡਾ ਫੋਟੋ ਲਵਾਉਣੀ ਆ, ਸਾਡੇ ਮੰਤਰੀ ਐਮਐਲਏ ਗੱਡੀਆਂ ਡੱਕ ਕੇ ਫੋਟੋਆਂ ਲਵਾਉਂਦੇ ਆ। ਲੋਕਾਂ ਨੂੰ ਇਹ ਲੱਗਣ ਲੱਗ ਪਿਆ ਵੀ ਇਹ ਸਾਡੇ ਆਪਣੇ ਭੈਣ ਭਰਾ ਐਮਐਲਏ ਮੰਤਰੀ ਬਣ ਗਏ ਆ, ਮੁੱਖ ਮੰਤਰੀ ਬਣ ਗਏ ਆ। ਤੇ ਚਾਹੀਦਾ ਵੀ ਐਵੇਂ ਹੀ ਆ, ਜਿਨ੍ਹਾਂ ਲੋਕਾਂ ਵੋਟਾਂ ਪਾਈਆਂ ਫਿਰ ਉਹਨਾਂ ਨੂੰ ਆਪਣਾਪਣ ਤੇ ਹੋਣਾ ਚਾਹੀਦਾ ਨਾ। ਚੰਗੀ ਸਰਕਾਰ ਬਣੀ ਆ, ਲੋਕ ਫਤਵਾ ਦੇਣਗੇ।
ਭੁੱਲਰ ਸਾਹਿਬ, ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਕੀਤੇ ਪੂਰੇ ਵੀ ਕਰ ਰਹੇ ਆ, ਪਰ jalandhar ਤੋਂ ਮੌਜੂਦਾ ਵਿਧਾਇਕ ਤੇ ਮੌਜੂਦਾ ਐਮਪੀ ਟਿਕਟ ਛੱਡ ਕੇ ਬੀਜੇਪੀ ਸ਼ਾਮਲ ਹੋ ਗਏ।
ਦੇਖੋ, ਉਹਨਾਂ ਗਲਤੀ ਕੀਤੀ ਆ, ਜਿਹੜੀ ਇਹਨਾਂ ਗਲਤੀ ਕੀਤੀ ਹੈ ਨਾ, ਉਹਦਾ ਖਮਿਆਜਾ ਹੁਣ ਆ ਜਿਹੜੀ ਇਲੈਕਸ਼ਨ ਹੋਣੀ ਇਹਦੇ 'ਚ ਇਹਨਾਂ ਨੂੰ ਮਿਲੂਗਾ। ਲੋਕਾਂ ਵੋਟਾਂ ਪਾਈਆਂ ਸੀ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮਾਂ ਨੂੰ, ਲੋਕਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ। ਇਹ ਨਾ ਸਮਝਣ ਵੀ ਵੋਟਾਂ ਸ਼ਸ਼ੀਰ ਰਿੰਕੂ ਨਹੀਂ ਪੈਣੀਆਂ। ਆਹ ਹੁਣ ਦੋ ਹਜ਼ਾਰ ਚੌਵੀ 'ਚ ਇਹਨਾਂ ਦਾ ਭਰਮ ਭੁਲੇਖਾ ਨਿਕਲ ਜਾਣਾ, ਲੱਗ ਜੂ ਪਤਾ ਜਦੋਂ ਜ਼ਮਾਨਤ ਜ਼ਬਤ ਹੋਈ। ਇਹਨਾਂ ਆਪਦੇ ਪੈਰ ਤੇ ਆਪ ਕੁਹਾੜਾ ਮਾਰਿਆ, ਇਹਦਾ ਇਹਨਾਂ ਨੂੰ ਰਿਜ਼ਲਟ ਮਿਲੂਗਾ, ਛੇਤੀ ਮਿਲ ਜਾਣਾ। ਆ ਗਈ ਇਲੈਕਸ਼ਨ, ਛਾਲਾਂ ਮਾਰਦੀ ਆ ਗਈ।
ਭੁੱਲਰ ਸਾਹਿਬ, ਵਿਰੋਧੀਆਂ ਵੱਲੋਂ ਕਿਹਾ ਰਿਹਾ ਕਿ ਭੁੱਲਰ ਨੇ ਹੁਣ ਨਿਆਣੇ ਚੰਡੀਗੜ੍ਹ ਪੜ੍ਹਨੇ ਪਾਤੇ ਆ, ਪਹਿਲਾਂ ਕਹਿੰਦੇ ਪੱਟੀ ਰਵਾਂਗੇ ਤੇ ਪੱਟੀ ਪੜ੍ਹਾਵਾਂਗੇ।
ਤੇ ਵੇਖੋ, ਮੇਰੀ ਗੱਲ ਸੁਣੋ, ਮੈਂ ਪੱਟੀ ਰਹਿਣਾ, ਗੱਲ ਤੇ ਮੇਰੀ ਆ, ਨਿਆਣਿਆਂ ਤੋਂ ਕਿਸੇ ਨੇ ਕੀ ਕਰਾਉਣਾ? ਜਿਹੜਾ ਕੋਈ ਗੱਲ ਕਰਦਾ ਨਾ, ਉਹਨੇ ਅਜੇ ਮੁੰਡਾ ਮੇਰਾ ਨਿੱਕਾ ਰਿਸ਼ਤਾ ਕਰਨਾ, ਉਹਨੂੰ ਵੱਡਾ ਤੇ ਉਹ ਲੈਣ ਦੇਵੇ, ਅਜੇ ਬੱਚੇ ਨਿੱਕੇ ਆ ਉਹਨਾਂ। ਵੇਖੋ, ਮੈਂ ਇੱਕ ਇੱਥੇ ਇਹ ਵੀ ਦੱਸਦਾ, ਜਦੋਂ ਮੈਂ ਬਣਿਆ ਨਾ ਮੰਤਰੀ, ਮੈਨੂੰ ਇਹ ਵੀ ਵਧੀਆ ਸਕੂਲ ਹੈ ਇੱਥੇ, ਸਕੂਲ ਸਾਡੇ ਪੱਟੀ ਵਧੀਆ ਨੇ, ਕੋਈ ਇਹ ਨਹੀਂ ਵੀ ਮਾੜੇ ਆ ਸਕੂਲ। ਸੈਕਰਡ ਹਾਰਟ ਬਹੁਤ ਵਧੀਆ ਸਕੂਲ ਠੱਕਰਪੁਰੇ, ਕੈਂਬਰਿਜ ਸਕੂਲ ਵਧੀਆ ਆ, ਹਰਕ੍ਰਿਸ਼ਨ ਪਬਲਿਕ ਸਕੂਲ ਵਧੀਆ ਆ, ਸਾਡੇ ਆਪਣਾ ਸ਼ਹੀਦ ਭਗਤ ਸਕੂਲ ਦੀਆਂ ਬ੍ਰਾਂਚਾਂ ਆ, ਸਾਰੇ ਸਕੂਲ ਬੜੇ ਵਧੀਆ ਆ। ਤੇ ਮੇਰਾ ਵੀ ਇਰਾਦਾ ਵੀ ਇੱਥੇ ਹੀ ਪੜ੍ਹਾਵਾਂਗੇ। ਪਹਿਲਾ ਸਾਲ ਇੱਥੇ ਹੀ ਬੱਚਿਆਂ ਨੂੰ ਪੜ੍ਹਾਇਆ। ਉਹ ਕਈ ਨਾ ਮੈਨੂੰ ਆ ਕੇ ਸਾਥੀਆਂ ਨੇ ਗੱਲ ਕਰਨੀ ਵੀ ਕੋਈ ਅਣਪਛਾਤੇ ਬੰਦੇ ਆ, ਉਹ ਪੁੱਛਦੇ ਵੀ ਮੰਤਰੀ ਸਾਹਿਬ ਦੇ ਬੱਚੇ ਇਸ ਵਾਸਤੇ ਆਉਂਦੇ ਆ, ਤੇ ਉਹ ਡਰਾਈਵਰਾਂ ਨੇ ਫਿਰ ਮੈਨੂੰ ਆ ਕੇ ਦੱਸਣਾ ਵੀ ਮੰਤਰੀ ਸਾਹਿਬ ਕੋਈ ਅਣਪਛਾਤੇ ਬੰਦੇ ਹੀ ਹੋ ਸਕਦਾ, ਜਾਂ ਉਹ ਹੀ ਪੁੱਛਦੇ ਹੋਣ ਵੀ ਮੇਰੇ ਹੋ ਸਕਦਾ ਨੇੜ ਦੇ ਪੁੱਛਦੇ ਹੋਣ, ਤੇ ਹੋ ਸਕਦਾ ਕੋਈ ਵਿਰੋਧੀ ਵੀ ਪੁੱਛਦਾ ਹੋਵੇ। ਇਹ ਗੱਲ ਦੋ ਚਾਰ ਨਾ ਹੋਈ, ਫਿਰ ਮੈਂ ਇਹੋ ਤੈਅ ਕੀਤਾ ਵੀ ਸਿਕਿਉਰਿਟੀ ਨੂੰ ਆਪਾਂ ਪਹਿਲਾਂ ਵੇਖੀਏ, ਆਪਦੇ ਬੱਚੇ ਵੇਖੋ ਜਾਣ ਆ ਤੇ ਜਾਣ ਆ। ਜੇ ਸਭ ਤੋਂ ਵੱਡੀ ਜਾਇਦਾਦ ਕੀ ਹੁੰਦੀ? ਬੱਚੇ। ਜੇ ਸਾਡੇ ਬੱਚੇ ਨਹੀਂ ਸੇਫ ਤੇ ਫਿਰ ਸਾਡੀ ਸਿਆਸਤ ਕੀਤੀ ਦਾ ਵੀ ਕੀ ਫਾਇਦਾ? ਤੇ ਉਹ ਸਿਆਣੇ ਕਹਿੰਦੇ ਹੁੰਦੇ ਨਾ, ਘਰ ਰੱਖੀਏ ਆਪਦਾ ਸਾਂਭ ਕੇ ਤੇ ਆਖੀਏ ਨਾ ਕਿਸੇ ਨੂੰ ਚੋਰ। ਮੁੜ ਕੇ ਜੋ ਲੋਕਾਂ ਦੀ ਹਾਸੋ ਹੀ ਨਹੀਂ ਕਰਾਉਣੀ, ਤੇ ਨਾਲ ਉਹਨਾਂ ਵੀ ਕਹਿਣਾ ਵੀ ਅਸੀਂ ਤੇ ਮੰਤਰੀ ਨੂੰ ਵਾਰ-ਵਾਰ ਆਂਦੇ ਰਹੇ ਆ ਵੀ ਕੋਈ ਅਣਪਛਾਤੇ ਬੰਦੇ ਪੁੱਛਦੇ ਵੀ ਮੰਤਰੀ ਦੇ ਬੱਚੇ।
ਉਹ ਸੁਰੱਖਿਆ ਨੂੰ ਵੇਖਦਿਆਂ ਮੈਂ ਆਪਦੇ ਬੱਚੇ ਚੰਡੀਗੜ੍ਹ ਪਾਏ। ਤੇ ਯਾਰ ਚੰਡੀਗੜ੍ਹ ਪੰਜਾਬ ਦਾ ਹੀ ਹਿੱਸਾ ਆ, ਮੈਂ ਕਿਹੜੇ ਕੈਨੇਡਾ ਅਮਰੀਕਾ ਪਾਤੇ ਆ। ਤੇ ਦੂਜੇ ਨੰਬਰ ਤੇ ਲਾਲਜੀਤ ਭੁੱਲਰ ਚੰਗੇ ਭਲੇ ਘਰੋਂ ਆ, ਕੋਈ ਮੈਂ ਕਿ ਥੋੜਾ ਵੀ ਕਿਸੇ ਦੇ ਪੈਸੇ ਨਾਲ ਬੱਚੇ ਪੜ੍ਹਾਉਂਦੇ ਆ। ਇੱਥੇ ਕਈ ਨੰਗ ਜੇ ਐਮਐਲਏ ਇੱਥੇ ਤੁਰੇ ਫਿਰਦੇ ਰਹੇ ਜਿਹੜੇ ਕਾਂਗਰਸ ਦੇ, ਉਹ ਤੇ ਲੋਕਾਂ ਤੋਂ ਪੈਸੇ ਮੰਗ ਮੰਗ ਕੇ ਤੇਲ ਪਾਉਂਦੇ ਹੁੰਦੇ ਸੀ। ਲਾਲਜੀਤ ਭੁੱਲਰ ਨੂੰ ਕੋਈ ਇੱਕ ਬੰਦਾ ਬਾਂਹ ਹੱਥ ਖੜਾ ਕਰਕੇ ਕਹਦੇ ਲਾਲਜੀਤ ਭੁੱਲਰ ਨੇ ਕਿਸੇ ਤੋਂ ਰੁਪਈਏ ਦਾ ਵੀ ਤੇਲ ਪਵਾਇਆ ਹੋਵੇ। ਇਹ ਬੰਦਾ ਐਮਐਲਏ ਬਣਨ ਤੋਂ ਪਹਿਲਾਂ ਵੀ ਲੋਕਾਂ ਤੋਂ ਤੇਲ ਪਾਉਂਦਾ ਰਿਹਾ ਤੇ ਮਗਰੋਂ ਬਣ ਕੇ ਵੀ ਬਲਾਕਾਂ ਦੇ ਵਿੱਚ ਬੀਡੀਓ ਨੂੰ ਆਂਦਾ ਰਿਹਾ ਤੇਲ ਪਵਾ ਦਿਓ, ਜਿਹੜੇ ਇਹਦੇ ਨਾਲ ਸਰਪੰਚ ਉਹਨਾਂ ਤੋਂ ਤੇਲ ਪਾਉਂਦਾ ਰਿਹਾ। ਤੇ ਜਿਹੜੇ ਬੰਦੇ ਉਹ ਕਹਿੰਦੇ ਨਾ ਛੱਜ ਬੋਲੇ ਛਾਨਣੀ ਵੀ ਬੋਲੇ, ਨਾ ਤਿੰਨਾਂ ਚੋਂ ਨਾ ਤੇਰਾਂ ਚੋਂ ਨਾ ਟੋਕਰੀ ਚੋਂ ਨਾ ਡੁੱਲੇ ਬੇਰਾਂ ਚੋਂ। ਮੈਂ ਚੁੱਪ ਕਰ ਰਿਹਾ, ਮੈਂ ਕਿਹਾ ਯਾਰ ਮੈਂ ਸਰਕਾਰ 'ਚ ਆ, ਮੈਂ ਕੰਮ ਕਰਨੇ ਆ। ਪਰ ਉਹ ਟੁੱਟੇ ਛਿੱਤਰ ਵਾਂਗੂ ਵਾਧਾ ਗਿਆ। ਉਹ ਜਿਵੇਂ ਡੰਡੀ ਪੈਂਦੀ ਨਾ, ਡੰਡੀ ਪੈਂਦੀ ਪੈਂਦੀ ਫਿਰ ਸਾਰੀ ਦੁਨੀਆ ਲੰਘਣ ਲੱਗ ਪੈਂਦੀ, ਰੁਪਏ ਬਣ ਜਾਂਦੇ ਆ। ਇਹਦਾ ਇਰਾਦਾ ਵੀ ਖਰੇ ਇਹ ਡਰਦਾ ਮੇਰੇ ਤੋਂ। ਮੈਂ ਕਾਹਤੋਂ ਡਰਨਾ, ਮੈਂ ਕੋਈ ਚੋਰ ਆ? ਨਾ ਮੈਂ ਚੋਰ ਨਾ ਚੋਰ ਦਾ ਭਾਈਵਾਲ। ਨਾਨੀ ਚੇਤੇ ਕਰਾ ਦਾਂਗੇ ਇਹਦੇ ਅੱਤਵਾਦੀ ਪੁਣਾ ਵੇਖੀ ਮੈਂ ਕੱਢਦਾ ਕਿਵੇਂ ਜਦੋਂ ਇਹਦੇ ਮੈਂ ਛਿੱਤਰ ਮਾਰੇ ਚਾਰ। ਹਾਂਜੀ।
ਸਰ, ਇੱਕ ਉਹਨਾਂ ਦਾ ਕਹਿਣਾ ਹੈ ਕਿ ਲਾਲਜੀਤ ਭੁੱਲਰ ਨੇ ਪੱਟੀ ਦਾ ਤੇ ਕੋਈ ਕੰਮ ਨਹੀਂ ਕਰਾਇਆ, ਜਦੋਂ ਮੈਂ ਲਾਈਵ ਹੁੰਨਾ ਤਾਂ ਉਦੋਂ ਉਹ ਕੰਮ ਹੋ ਜਾਂਦਾ ਹੈ।
ਜੇ ਇਹਦੇ ਲਾਈਵ ਹੁੰਦਾ ਕੰਮ ਹੁੰਦੇ ਆ ਤੇ ਆ ਸੜਕ ਟੁੱਟੀ ਆ ਪੱਟੀ ਤੋਂ ਕੁੱਲਾ ਰੋਡ, ਉੱਥੇ ਜਾ ਕੇ ਲਾਈਵ ਹੋ ਜੇ। ਪੱਟੀ ਤੋਂ ਪ੍ਰਿੰਗੜੀ ਵਾਇਆ ਹਰੀਕਿਆਂ ਨੂੰ ਸੜਕ ਟੁੱਟੀ, ਉੱਥੇ ਜਾ ਕੇ ਲਾਈਵ ਲਾਈਵ ਹੋ ਜੇ। ਪੱਟੀ ਆ ਜਿਹੜੀ ਆ ਨੌਸ਼ਹਿਰੇ ਤੋਂ ਲੋਕੇ ਵਾਲੀ ਰੋਡ ਆ, ਉੱਥੇ ਜਾ ਕੇ ਲਾਈਵ ਹੋ ਜੇ। ਉੱਥੇ ਲਾਈਵ ਹੋਵੇ, ਲੱਗ ਜੂ ਪਤਾ ਸੜਕ ਬਣਦੀ ਆ ਕਿ ਨਹੀਂ ਬਣਦੀ। ਇਹਨੂੰ ਪਤਾ ਹੀ ਸਵੇਰੇ ਪ੍ਰੀਮਿਕਸ ਪੈਣਾ ਤੇ ਰਾਤ ਲਾਈਵ ਹੋ ਗਿਆ। ਤੋ ਪ੍ਰੀਮਿਕਸ ਤੇ ਰੂਟੀਨ 'ਚ ਮੈਂ ਸਾਰਾ ਕੰਮ ਕੀਤਾ, ਉਹ ਤਾਂ ਪੈਣਾ ਹੀ ਪੈਣਾ ਸੀ। ਇਹ ਥੋੜਾ ਵੀ ਇਹ ਲਾਈਵ ਹੋ ਗਿਆ। ਇਹ ਨਾ ਇਹ ਬੜੀ ਫੁਕਰੀ ਮਾਰਦਾ ਹੈ ਨਾ, ਮੈਨੂੰ ਆਮ ਆਦਮੀ ਪਾਰਟੀ ਦੇ ਇਹ ਬੰਦੇ ਫੋਨ ਕਰਦੇ ਆ, ਗਿੱਲ ਸਾਹਿਬ ਇਹ ਸਾਡੇ ਵੀ ਲਾਈਵ ਹੋ ਜਾਓ। ਤੇ ਫਿਰ ਜਾ ਕੇ ਲਾਈਵ ਹੋ, ਲੋਕਾਂ ਦਾ ਭਲਾ ਹੋਣਾ ਚਾਹੀਦਾ। ਮੈਂ ਤੇ ਬੇਨਤੀ ਕਰਦਾ ਜਿਨ੍ਹਾਂ ਦੇ ਘਰ ਘੁਰ ਬਣਨ ਵਾਲੇ ਆ ਨਾ, ਇਹਨੂੰ ਕਹੋ ਵੀ ਤੁਹਾਡੇ ਬੂਹੇ ਅੱਗੇ ਆ ਕੇ ਲਾਈਵ ਹੋ ਜੇ, ਕੋਠੀ ਪਵਾ ਲਓ ਇੱਥੋਂ ਕਰਕੇ ਲਾਈਵ ਇਹਨੂੰ। ਹਾਂਜੀ, ਬਾਬਾ ਕਿਰਪਾ ਕਰੇ, ਇਹਨਾਂ ਨੂੰ ਮਾਂਝਾਂਗੇ, ਵੇਖੀ ਇਹਨਾਂ ਨੂੰ ਨਾਨੀ ਚੇਤੇ ਕਰਾ ਦਾਂਗੇ।
ਸਰ, ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਰਕਰਾਂ ਨੂੰ ਕੀ ਅਪੀਲ ਰਹਿ ਗਈ ਅਖੀਰ ਵਿੱਚ?
ਅਪੀਲ ਇਹੋ ਹੀ ਆ, ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਪੂਰੇ ਪੰਜਾਬ ਨੂੰ ਤੁਸੀਂ ਵੱਡਾ ਬਹੁਮਤ ਦੇ ਕੇ ਇੱਕ ਸੌ ਸਤਾਰਾਂ ਚੋਂ ਬਾਨਵੇਂ ਐਮਐਲਏ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ, ਸਰਦਾਰ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਬਣਾਇਆ, ਉਸੇ ਤਰ੍ਹਾਂ ਹੀ ਹੁਣ ਪਿਆਰ ਦਿਓ। ਅਜੇ ਸਰਕਾਰ ਤੁਹਾਡੀ ਆ, ਜਿਹਦੀ ਪੰਜਾਬ 'ਚ ਸਰਕਾਰ ਆ ਉਹਦੇ ਹੀ ਐਮਪੀ ਬਣਾ ਦੋਗੇ ਤੇ ਜਿਹੜਾ ਵਿਕਾਸ ਆ ਉਹਦੀਆਂ ਨੇਰੀਆਂ ਆ ਜਾਣਗੀਆਂ, ਗਰਾਂਟਾਂ ਦੇ ਗੱਫੇ ਲਿਆ ਕੇ ਦੇਵਾਂਗੇ ਤੁਹਾਨੂੰ, ਕਿਸੇ ਗੱਲ ਦੀ ਪਰਵਾਹ ਨਾ ਕਰਿਓ। ਸਰਕਾਰ ਆਮ ਆਦਮੀ ਪਾਰਟੀ ਦੀ ਆ, ਕੰਮ ਆਮ ਆਦਮੀ ਪਾਰਟੀ ਨੇ ਕਰਨੇ ਆ। ਜੇ ਤੁਸੀਂ ਵੋਟ ਗਲਤੀ ਨਾਲ ਕਿਸੇ ਹੋਰ ਪਾਰਟੀ ਨੂੰ ਕਰ ਲਈ ਤੇ ਉਹਦਾ ਕੀ ਫਾਇਦਾ? ਜਿਹਨੂੰ ਵੋਟ ਕਰਨੀ ਹੈ ਸੋਚ ਸਮਝ ਕੇ ਕਰਿਓ, ਪਰ ਇਹ ਯਾਦ ਰੱਖਿਓ ਸਰਕਾਰ ਆਮ ਆਦਮੀ ਪਾਰਟੀ ਦੀ, ਜਿਹਦੇ ਕੰਮ ਆਮ ਆਦਮੀ ਪਾਰਟੀ ਨੇ ਕਰਨੇ ਆ। ਤੇ ਜਿਵੇਂ ਦਿੱਲੀ 'ਚ ਵਾਰ-ਵਾਰ ਰਿਪੀਟ ਹੋਈ ਹੈ ਸਰਕਾਰ, ਪੰਜਾਬ 'ਚ ਵੀ ਉਵੇਂ ਹੀ ਵਾਰ-ਵਾਰ ਰਿਪੀਟ ਹੋਣੀ ਹੈ ਸਰਕਾਰ। ਲੋਕ ਚਾਹੁੰਦੇ ਆ ਵੀ ਕੰਮ ਹੋਣ ਤੇ ਕੰਮ ਕੀਤੇ ਆ ਸਰਦਾਰ ਭਗਵੰਤ ਸਿੰਘ ਮਾਨ ਨੇ, ਆਮ ਆਦਮੀ ਪਾਰਟੀ ਨੇ। ਪਰਮਾਤਮਾ ਕਿਰਪਾ ਕਰੇ, ਸਰਕਾਰ ਹੁਣ ਵੀ ਵਧੀਆ ਚੱਲ ਰਹੀ ਹੈ, ਸਰਕਾਰ ਅਗਾਂਹ ਸਤਾਈ 'ਚ ਫੇਰ ਬਣੂਗੀ, ਫੇਰ ਵਧੀਆ ਚੱਲੂਗੀ।
ਤਾਂ ਸਮਾਂ ਦੇਣ ਲਈ ਧੰਨਵਾਦ ਬਹੁਤ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਤਾਂ ਇਹ ਸਨ ਸਰਦਾਰ ਲਾਲਜੀਤ ਸਿੰਘ ਭੁੱਲਰ, ਜਿਹੜੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਨੇ, ਤੇ ਉਹਨਾਂ ਨੇ ਵਰਕਰਾਂ ਨੂੰ ਅਪੀਲ ਵੀ ਕੀਤੀ ਆ ਕਿ ਡਬਲ ਇੰਜਨ ਵਾਲੀ ਸਰਕਾਰ ਬਣਾ ਦਿਓ, ਜਿੰਨੇ ਐਮਪੀ ਜਿਤਾਓਗੇ ਤਾਂ ਓਨਾ ਹੀ ਜਿਹੜਾ ਵਿਕਾਸ ਪੰਜਾਬ ਵਿੱਚ ਜ਼ਿਆਦਾ ਹੋਊਗਾ। ਤੁਸੀਂ ਦੇਖਦੇ ਰਹੋ ਪੰਜਾਬ ਨਿਊਜ਼, ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।